ਜੀ ਭਾਜੀ, ਕੀ ਨਾਂ ਹੈਗਾ?
ਮੇਰਾ ਨਾਮ ਵੀਰ ਜੀ ਜੱਸ ਆ।
ਹਾਂਜੀ, ਜਿਹੜੀ ਇਹ ਚੱਪਲਾਂ ਦੀ ਦੁਕਾਨ ਖੋਲੀ ਆ, ਇਹ ਕਿਹੜੇ ਰੋਡ ਤੇ ਆ?
ਇਹ ਵੀਰ ਜੀ ਸੁਲਤਾਨਵਿੰਡ ਰੋਡ, ਪੀਰਾਂ ਵਾਲੇ ਬਾਜ਼ਾਰ, ਮੰਦਰ ਬਾਜ਼ਾਰ ਵਾਲੇ ਬਾਜ਼ਾਰ ਦੇ ਨਾਲ ਬਿਲਕੁਲ।
ਅੱਛਾ ਜੀ, ਤੇ ਚੱਪਲ ਇਹ ਕੀ ਰੇਟ ਤੇ ਦਿੱਤੀ ਜਾਣ ਡਈ ਤੇ ਬੂਟ ਕਿਹੜੇ ਰੇਟ ਤੇ ਦਿੱਤੇ?
ਵੀਰ ਜੀ, ਚਾਲੀ ਤੋਂ ਲੈ ਕੇ ਸੌ ਤੱਕ ਚੱਪਲ ਆ ਸਾਡੇ ਕੋਲ।
ਅੱਛਾ ਜੀ।
ਤੇ ਢਾਈ ਸੌ ਤੋਂ ਲੈ ਕੇ ਜਾਣੀ ਕਿ ਛੇ ਸੌ ਸੱਤ ਸੌ ਰੁਪਏ ਦੀ ਰੇਂਜ ਚ ਬੂਟ ਆ ਜਿਹੜੇ ਸਰ। ਸਾਡੀ ਆਪਣੀ ਮੈਨੂਫੈਕਚਰਿੰਗ ਹੈ, ਆਪਣਾ ਹੀ ਸਰ।
ਬੋਲੋ ਬੋਲੋ ਤੁਸੀਂ।
ਆਪਣਾ ਹੀ ਸਰ ਸਾਰਾ ਮੈਨੂਫੈਕਚਰਿੰਗ ਸਾਡੀ ਆਪਣੀ ਆ, ਆਪਣਾ ਹੀ ਸਾਰਾ ਮਾਲ ਤਿਆਰ ਹੁੰਦਾ ਸਾਡਾ।
ਹੂੰ।
ਬਾਕੀ ਇਹ ਆ ਸਰ, ਹੋਲ ਸੇਲ ਤੇ ਵੀ ਜਾਣੀ ਕਿ ਜਾਂਦਾ ਸਾਡਾ ਮਾਲ ਤੇ ਪਰਚੂਨ ਚ ਵੀ ਦੇ ਦਈਦੀ ਹੈ। ਜਿਹੜੀ ਕੁਆਲਿਟੀ ਡਿਜ਼ਾਈਨ ਸਾਡੇ ਕੋਲ ਮਿਲ ਜੂਗਾ ਸਰ, ਅੰਮ੍ਰਿਤਸਰ ਦੇ ਵਿੱਚ ਕਿਸੇ ਨੂੰ ਮਿਲੂਗਾ ਤੁਹਾਨੂੰ।
ਜੇ ਕਿਸੇ ਨੇ ਅਹ, ਚੁੱਕਣਾ ਹੋਵੇ, ਇਕੱਠਾ ਮਾਲ ਚੁੱਕਣਾ ਜਾਂ ਕਿਸ ਤਰ੍ਹਾਂ ਜਾਂ ਗਾੜੀ ਕੰਮ ਕਰਨਾ, ਉਹ ਤੁਸੀਂ ਕੀ ਹਿਸਾਬ ਆ?
ਹਾਂਜੀ ਸਰ, ਲੱਗੇ ਆ ਸਾਡੇ ਨਾਲ, ਜਾਣੀ ਕਿ ਜਿੱਦਾਂ ਬਿਜ਼ਨਸ ਕਰਨਾ ਹੋਵੇ, ਜਿਹੜੇ ਸਾਡੇ ਕੋਲ ਲੈ ਕੇ ਜਾਂਦੇ ਆ ਹੋਲਸੇਲ ਦੇ ਵਿੱਚ ਮਾਲ, ਗਾੜੀ ਸਰ ਆਪਣਾ ਮੁਨਾਫਾ ਰੱਖ ਕੇ ਵੇਚ ਕੇ ਤੇ ਬਾਕੀ ਪੈਸੇ ਸਾਨੂੰ ਦੇ ਦਿੰਦੇ ਆ।
ਅੱਛਾ ਜੀ।
ਹਾਂਜੀ, ਫੈਕਟਰੀ ਸਰ ਤੁਸੀਂ ਵੇਖੀ ਆ, ਚੱਪਲਾਂ ਦੀ ਫੈਕਟਰੀ ਲਾਈ ਆ, ਨਾਲ ਸਲੀਪਰ ਆ।
ਹਾਂਜੀ।
ਸਲੀਪਰ ਦੀ ਫੈਕਟਰੀ ਆ।
ਹਾਂਜੀ।
ਤੇ ਜਿਹੜੇ ਸਰ ਸਾਡੇ ਕੋਲ ਬੂਟ ਇੱਥੇ ਤੁਹਾਨੂੰ ਅਸੀਂ ਜਿਹੜੀ ਰੇਂਜ ਤੇ ਦੇ ਦਾਂਗੇ, ਉਹ ਤੋਂ ਡਬਲ ਰੇਂਜ ਤੋਂ ਹੀ, ਉਹ ਰੇਟ ਚ ਬਾਹਰੋਂ ਨਹੀਂ ਤੁਹਾਨੂੰ ਮਿਲਣਗੇ, ਡਬਲ ਰੇਟ ਤੇ ਮਿਲਣਗੇ।
ਤੇ ਇਹਦਾ ਆਪਣਾ ਫੋਨ ਨੰਬਰ ਦੱਸੋ ਜਰਾ।
ਮੋਬਾਈਲ ਨੰਬਰ ਹੈਗਾ ਜੀ ਸਰ ਅਠਾਨਵੇਂ ਇੱਕ ਛਪੰਜਾ ਛਿਹੱਤਰ ਨੌ ਇਕੱਤੀ। ਨਾਲ ਸਰ ਸਾਡਾ ਚੱਪਲਾਂ ਵਾਲੀਆਂ ਮਸ਼ੀਨਾਂ ਦਾ ਕੰਮ ਆ, ਚੱਪਲਾਂ ਬਣਾਉਣ ਵਾਲੀਆਂ ਮਸ਼ੀਨਾਂ। ਜੇ ਕਿਸੇ ਵੀਰ ਨੇ ਕੰਮ ਖੋਲ੍ਹਣਾ ਹੋਵੇ ਤੇ ਕੰਮ ਖੋਲ ਸਕਦਾ, ਯਾਨੀ ਕਿ ਪੱਚੀ ਹਜ਼ਾਰ ਰੁਪਏ ਦੀ ਰੇਂਜ ਤੋਂ ਸਟਾਰਟ ਕਰ ਸਕਦਾ ਉਹ ਬੰਦਾ ਕੰਮ ਕਰਨ ਲਈ।
ਹਾਂਜੀ। ਅੱਛਾ ਜੀ।
ਬਾਕੀ ਸਰ ਮਾਲ ਵੀ ਅਸੀਂ ਦੇਵਾਂਗੇ, ਜਿਹੜਾ ਕੱਚਾ ਮਾਲ ਤਿਆਰ ਕਰੂਗਾ ਉਹ ਵੀ ਸਰ ਅਸੀਂ ਚੁੱਕਾਂਗੇ ਗਾੜੀ।
ਹੂੰ। ਅੱਛਾ ਜੀ।
ਹਾਂਜੀ, ਸੇਲ ਕਰਵਾਵਾਂਗੇ ਉਹਦਾ, ਪੱਕੀਆਂ ਦੁਕਾਨਾਂ ਲਵਾਵਾਂਗੇ ਉਹਦੀਆਂ ਜਿੱਦਾਂ।
ਕੋਈ ਮੰਨ ਲਓ ਕਿਸੇ ਨੇ ਤੁਹਾਡੇ ਕੋਲ ਦਸ ਸਤਾਰ ਮਾਲ ਖੜਨਾ, ਉਹ ਵੀ ਦੇ ਸਕਦੇ ਹੋ ਗਰੀਬ ਬੰਦੇ ਨੂੰ ਕਿਸੇ ਨੂੰ?
ਹਾਂਜੀ ਸਰ, ਜਿਹਦਾ ਮਕਾਨ ਆਪਣਾ ਹੈ, ਜਾਣੀ ਕਿ ਜਿਹਦਾ ਜਾਣਕਾਰ ਹੈ, ਉਹਨੂੰ ਦੇ ਦਈਦਾ ਉਧਾਰ ਵੀ ਵੇਚ ਕੇ, ਜਿੰਨੇ ਜੋੜੇ ਵੇਚੇ ਆ ਸ਼ਾਮਾਂ ਨੂੰ ਸਾਨੂੰ ਪੈਸੇ ਦੇ ਦੇ, ਸਵੇਰੇ ਸਾਡੇ ਕੋਲ ਜਾਣੀ ਕਿ ਮਾਲ ਖੜ ਸਕਦਾ ਹੈ, ਆਪਣਾ ਮੁਨਾਫਾ ਰੱਖ ਕੇ ਬਾਕੀ ਸਾਨੂੰ ਪੈਸੇ ਦੇ ਦੇ।
ਮੋਬਾਈਲ ਨੰਬਰ ਦੁਬਾਰੇ ਆਪਣਾ ਬੋਲ ਦਿਓ ਇੱਕ ਵਾਰੀ ਫਿਰ।
ਸਰ ਨੌਂ ਅੱਠ ਇੱਕ ਪੰਜ ਛੇ ਸੱਤ ਛੇ ਨੌਂ ਤਿੰਨ ਇੱਕ।
ਜੇ ਤੁਹਾਡੇ ਕੋਲ ਫੈਕਟਰੀ ਪਹੁੰਚਣਾ ਹੋਵੇ ਕਿਸੇ ਨੇ ਤੇ ਉੱਥੋਂ ਦਾ ਐਡਰੈਸ ਕੀ ਆ?
ਸਰ ਫੈਕਟਰੀ ਉੱਥੇ ਸਾਡੀ ਮਾਲ ਮੰਡੀ ਆ ਤੇ ਇੱਥੋਂ ਛੇ ਸੌ ਚੌਂਹਠ ਸਰ ਇਸ਼ਮੋ ਨਗਰ।